Jan Hetaishi, TRP नहीं, भरोसा आपका।
ਸਾਡੀ ਲੜਾਈ ਸਰ ਹੋਈ ਸੀਗੀ, ਅਸੀਂ ਮਨਿੰਦਰ ਸਿੰਘ ਨੂੰ ਪਾਸਪੋਰਟ ਦਿੱਤੇ ਸੀਗੇ ਕੈਨੇਡਾ ਦੇ ਵੀਜ਼ੇ ਲਈ।
ਮਨਿੰਦਰ ਸਿੰਘ ਕੌਣ ਆ?
ਏਜੰਟ ਆ।
ਠੀਕ ਹੈ। ਹਾਂਜੀ। ਕੀ ਨਾਮ ਹੈ ਉਹਦੀ ਕੰਪਨੀ ਦਾ?
ਦਾ ਮਨਿੰਦਰ ਸਿੰਘ।
ਠੀਕ ਹੈ।
ਹਾਂਜੀ, ਤੇ ਉਹਨਾਂ ਨੂੰ ਦਿੱਤੇ ਸੀਗੇ ਪਾਸਪੋਰਟ ਤੇ ਉਹ ਕਹਿੰਦੇ ਸੀਗੇ ਕੈਨੇਡਾ ਦਾ ਕਰਾਵਾਂਗੇ। ਫਰਵਰੀ ਮਹੀਨੇ ਦੇ ਦਿੱਤੇ ਸੀਗੇ ਤੇ ਹੁਣ ਉਹ ਵੀ ਪਹਿਲੇ ਨੇ ਕਿਹਾ ਸੀਗਾ ਵੀ ਤੁਹਾਡੇ ਫਿੰਗਰ ਆ ਗਏ ਨੇ ਤੇ ਅਪ੍ਰੈਲ 'ਚ ਉਹਨੇ ਫਿੰਗਰ ਕਰਾਈ, ਫਿਰ 10 ਲੱਖ ਰੁਪਇਆ ਲਿਆ। ਫਿਰ ਉਸ ਤੋਂ ਬਾਅਦ 2 ਕੁ ਮਹੀਨੇ ਬਾਅਦ ਫਿਰ ਕਹਿੰਦਾ ਵੀ ਤੁਹਾਡਾ ਕੋਈ ਲੈਟਰ ਆਈ ਏ ਤੇ ਤੁਹਾਡੇ ਵੀਜ਼ੇ ਆ ਗਏ ਨੇ, ਤੇ ਫਿਰ 15 ਲੱਖ ਰੁਪਇਆ ਲਿਆ ਉਹਨੇ ਫਿਰ। ਤੇ ਨਾ ਸਾਨੂੰ ਹਜੇ ਤੱਕ ਕੋਈ ਵੀਜ਼ੇ ਦਾ ਪਤਾ ਹੈ ਤੇ ਨਾ ਸਾਨੂੰ ਕੋਈ ਚੀਜ਼ ਦਾ ਪਤਾ ਹੈ। ਤੇ ਹੁਣ ਜਦੋਂ ਅਸੀਂ ਜਾਂਦੇ ਉਹਦੇ ਕੋਲ ਜਾਂ ਉਹਨੂੰ ਪੁੱਛਦੇ ਹਾਂ ਕਿ ਸਾਨੂੰ ਦੱਸੋ ਕੁਛ, ਤੇ ਬਸ ਇਹੀ ਕਹੇਗਾ ਵੀ ਕਰਾ ਦਿੰਦੇ, ਕਰਾ ਦਿੰਦੇ ਹਾਂ, ਹੋ ਗਿਆ ਜਾਂ ਹੋ ਗਿਆ, ਨਾ ਪੈਸੇ ਦਿੰਦਾ ਨਾ ਕੁਛ।
ਮੈਮ, ਆ ਜਿਹੜੀ ਲੜਾਈ ਝਗੜਾ ਹੋਇਆ, ਐਕਚੁਅਲ 'ਚ ਕਾਰਨ ਕੀ ਸੀ? ਪੂਰੀ ਲੜਾਈ ਦਾ ਕਾਰਨ ਕੀ ਰਿਹਾ?
ਇਹ ਲੜਾਈ ਦਾ ਕਾਰਨ ਭਾਜੀ ਇਹੀ ਸੀਗਾ, ਪਹਿਲੇ ਅਸੀਂ ਗੱਲ ਕੀਤੀ ਸੀਗੀ ਵੀ ਅਸੀਂ ਸਿੱਧੇ ਤੌਰ ਤੇ ਵੀ ਕੈਨੇਡਾ ਵਾਸਤੇ। ਹੁਣ ਅਸੀਂ ਜਾਂਦੇ ਆ ਤੇ ਸਾਨੂੰ ਕਹੇਗਾ ਤੇ ਵੀ 2 ਨੰਬਰ ਵਿੱਚ ਤੁਹਾਨੂੰ ਭੇਜਦੇ ਆ, ਵੀ 2 ਨੰਬਰ ਦੇ ਵਿੱਚ ਤੁਸੀਂ ਚਲੇ ਜਾਓ। ਤੇ
2 ਨੰਬਰ ਕਿੱਦਾਂ? ਡੋਂਕੀ ਰਾਹੀਂ?
ਡੋਂਕੀ ਰਾਹੀਂ ਭੇਜ ਦਿੰਨਾ ਵਾ।
ਕਿੰਨੇ ਪੈਸੇ ਲਿੱਤੇ ਸੀ ਇਹਨੇ ਤੁਹਾਡੇ ਕੋਲ?
ਇਹਨੇ ਸਾਡੇ ਕੋਲੋਂ ਹੁਣ ਤੱਕ 25 ਲੱਖ ਲੈ ਲਿਆ ਸੀ।
ਤੇ ਕਿੰਨੇ ਪੈਸੇ 'ਚ ਸੌਦਾ ਹੋਇਆ ਸੀ ਤੁਹਾਡਾ?
ਲੱਖ ਵਿੱਚ ਗੱਲ ਹੋਈ ਸੀ ਇਹਨਾਂ ਨਾਲ ਸਾਡੀ।
ਕਿੰਨੇ ਜੀ?
38 ਲੱਖ ਵਿੱਚ।
ਠੀਕ ਹੈ।
ਹਾਂਜੀ।
ਇਹ ਗੱਲਬਾਤ ਜਿਹੜੀ ਪੈਸਿਆਂ ਦਾ ਲੈਣ ਦੇਣ ਹੋਇਆ, ਕਿੱਥੇ ਹੋਇਆ?
ਇਹ ਇਹਨਾਂ ਦੇ ਆਫਿਸ ਵਿੱਚ ਹੀ ਹੋਇਆ ਸੀ ਇਹਨਾਂ ਦੇ। ਹਾਂਜੀ, ਇਹਨਾਂ ਦਾ ਜੋ
ਤੇ ਕਿੱਦਾਂ ਕਿੱਦਾਂ ਪੈਸੇ ਲਿੱਤੇ ਤੇ ਕਦੋਂ ਲਿੱਤੇ ਇਹਨਾਂ ਨੇ?
ਇਹਨਾਂ ਨੇ ਅਪ੍ਰੈਲ ਚ ਫਿੰਗਰ ਸੀਗੇ, ਉਸ ਤੋਂ ਪਹਿਲੇ 10 ਲੱਖ ਲਿਆ। ਉਸ ਤੋਂ 2 ਮਹੀਨੇ ਬਾਅਦ ਫਿਰ ਕਹਿੰਦੇ ਵੀ ਤੁਹਾਡਾ ਆ ਗਿਆ ਵੀ ਤੇ ਸਾਨੂੰ ਤੇ ਇੰਨਾ ਪਤਾ ਨਹੀਂ, ਤੇ ਕਹਿੰਦੇ ਫਿਰ 15 ਲੱਖ ਉਦੋਂ ਲਿਆ, ਤੇ ਹਜੇ ਤੱਕ ਤੇ ਹੁਣ ਕੁਝ ਵੀ ਨਹੀਂ। ਬਾਕੀ ਪਹੁੰਚ ਤੇ ਕਹਿੰਦੇ ਲਾਂਗੇ ਤੁਹਾਡੇ ਕੋਲੋਂ, ਤੇ ਹਜੇ ਕੁਝ ਵੀ ਨਹੀਂ।
ਅੱਛਾ।
ਹਾਂਜੀ, ਤੇ ਹੁਣ
ਅੱਜ ਹੋਇਆ ਕੀ? ਅੱਜ ਉੱਥੇ ਜਦੋਂ ਗਏ ਤੇ ਗੱਲ
ਉਹਨਾਂ ਦੇ ਦਫ਼ਤਰ 'ਚ ਕੀ ਗੱਲ ਹੋਈ ਸੀ?
ਅੱਜ ਅਸੀਂ ਉਹਨਾਂ ਦੇ ਉੱਥੇ ਗਏ ਸੀਗੇ ਆਪਣੇ ਪਾਸਪੋਰਟ ਦਾ ਹੀ ਪੁੱਛਣ ਵੀ ਸਾਨੂੰ ਦੱਸੋ, ਤੇ ਸਾਨੂੰ ਉਹ ਪਹਿਲੇ ਵੀ ਕਹੀ ਜਾ ਰਿਹਾ ਸੀ ਵੀ ਤੁਹਾਨੂੰ 2 ਨੰਬਰ ਵਿੱਚ ਭੇਜ ਦੇਣਾ, ਡੋਂਕੀ ਲਾ ਕੇ ਭੇਜ ਦੇਣਾ। ਅਸੀਂ ਉਹਨਾਂ ਨੂੰ ਇਹੀ ਕਿਹਾ ਸੀਗਾ ਵੀ ਅਸੀਂ 2 ਨੰਬਰ 'ਚ ਨਹੀਂ ਜਾਣਾ, ਸਾਨੂੰ ਪੈਸੇ ਵਾਪਸ ਕਰ ਦੇ, ਸਾਡੇ ਪਾਸਪੋਰਟ ਦੇ ਦੇ। ਤੇ ਇਹਦੇ ਕਰਕੇ ਉਹ ਬਹਿਸ ਬਸਾਈ ਹੋ ਗਈ। ਮੇਰੇ ਬ੍ਰਦਰ ਆਏ ਸੀਗੇ ਨਾਲ, ਤੇ ਉਹਨਾਂ ਨੇ ਗੱਲਬਾਤ ਕੀਤੀ ਏ ਤੇ ਉਧਰੋਂ ਵੀ ਗਰਮ ਹੋ ਗਏ, ਇਹਨਾਂ ਨੇ ਪਿਸਟਲ ਕੱਢ ਲਈ ਆਪਣੀ, ਮਨਿੰਦਰ ਨੇ ਮੇਰੇ ਬ੍ਰਦਰ ਤੇ। ਤੇ ਉਹਨਾਂ ਦੇ ਸਿਰ ਦੇ ਵਿੱਚ ਮਾਰਿਆ, ਕਦੀ ਕਿਸੇ ਵੱਲ ਦਿਖਾਣ, ਕਦੀ ਕਿਸੇ ਨੂੰ ਦਿਖਾਣ ਵੀ ਤੁਹਾਨੂੰ ਮਾਰ ਦੇਣੇ ਮੈਂ, ਤੁਹਾਡੇ ਤੇ ਗੋਲੀ ਚਲਾ ਦੇਣੀ ਹੈ। ਤੇ ਉਹ ਮੇਰਾ ਬ੍ਰਦਰ ਵਿੱਚ ਹੋਇਆ, ਉਹਨਾਂ ਦੇ ਸਿਰ ਦੇ ਵਿੱਚ ਮਾਰੀ ਇਹਨਾਂ ਨੇ।
ਕੀ ਮਾਰੀ?
ਪਿਸਟਲ ਜਿਹੜੀ ਉਹਨਾਂ ਨੇ ਕੱਢੀ ਸੀ।
ਬੱਟ ਮਾਰੇ ਪਿਸਟਲ ਦਾ?
ਹਾਂਜੀ, ਬੈਕ ਸਾਈਡ ਜਿਹੜੀ ਉਹਨੇ ਮਾਰੀ।
ਕੀ ਜ਼ਿਆਦਾ ਲੱਗੀ ਉਹਨਾਂ ਦੇ?
ਹਾਂਜੀ, ਉਹਨਾਂ ਦੇ ਮੱਥੇ ਦੇ ਇੱਥੇ ਸਾਈਡ ਤੇ ਸਾਰੇ।
ਕਿੰਨੇ ਟਾਂਕੇ ਟੁੰਕੇ ਲੱਗੇ?
ਹਾਂਜੀ, ਸੱਤ ਅੱਠ ਟਾਂਕੇ ਲੱਗੇ, ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਨੂੰ।
ਤੇ ਜਦੋਂ ਤੁਸੀਂ ਉੱਥੋਂ ਟਾਂਕੇ ਲਵਾ ਕੇ ਆਏ ਤੇ ਫਿਰ ਤੁਸੀਂ ਚੌਂਕੀ ਆਏ ਤੇ ਚੌਂਕੀ ਵਾਲੇ ਕੀ ਕਹਿ ਰਹੇ?
ਹਾਂਜੀ।
ਉਹਨਾਂ ਨੇ ਕੰਪਲੇਂਟ ਲੈ ਲਈ।
ਉਹਨਾਂ ਨੇ ਕੰਪਲੇਨ ਲੈ ਲਈ ਏ ਤੇ ਸਾਡੀ ਹੁਣ ਇਹੀ ਮੰਗ ਏ ਪ੍ਰਸ਼ਾਸਨ ਵੱਲੋਂ ਕਿ ਸਾਨੂੰ ਜੋ ਵੀ ਨਿਆਂ ਸਾਨੂੰ ਦਵਾਇਆ ਜਾਵੇ।
ਬਣਦੀ ਕਾਰਵਾਈ।
ਬਣਦੀ ਕਾਰਵਾਈ ਕੀਤੀ ਜਾਵੇ।
ਲੇਕਿਨ ਮੈਮ, ਇਦਾਂ ਯਕਦਮ ਜਿੱਦਾਂ ਦੇਖਣ ਨੂੰ ਮਿਲਦਾ ਕਿ ਪਿਸਟਲ, ਜਿਹੜੀ ਲੜਾਈ ਜਿਹੜੀ ਹੋਈ ਹੈ, ਉਸ ਸਮੇਂ ਐਗਰੈਸ਼ਨ ਜਦੋਂ ਹੁੰਦਾ ਹੈ ਤਾਂ ਤੁਹਾਡੇ ਵੱਲੋਂ ਮਤਲਬ ਪਹਿਲ ਤੌਰ ਤੇ ਮਾਰਿਆ ਜਾਂਦਾ ਕਿ ਉਹਨਾਂ ਵੱਲੋਂ ਮਾਰਿਆ ਜਾਂਦਾ?
ਨਹੀਂ ਸਰ, ਉਹਨਾਂ ਨੇ ਪਹਿਲੇ ਪਹਿਲ ਉਹਨਾਂ ਨੇ ਕੀਤੀ ਸੀ। ਗੁਰਗੋਮਸੀ ਨਾਮ ਦਾ ਉਹਨਾਂ ਦਾ ਹੈਗਾ ਹੈ ਮੇਨ ਜਿਹੜਾ ਉਹਨਾਂ ਦੇ ਮਨਿੰਦਰ ਦਾ ਵੇ, ਉਹ ਮੇਨ ਸੀਗਾ ਪਹਿਲੇ ਸਰ। ਉਹਨੇ ਧੱਕਾ ਮਾਰਿਆ ਮੇਰੇ ਬ੍ਰਦਰ ਨੂੰ, ਫਿਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਵੀ ਆਪਣੇ ਵੱਲੋਂ ਥੋੜਾ ਕੀਤਾ। ਫਿਰ ਇੰਨੇ ਕਰਦਿਆਂ ਨੂੰ ਉਹਨਾਂ ਨੇ ਆਪਣੀ ਗੰਨ ਕੱਢ ਲਈ ਮਨਿੰਦਰ ਨੇ, ਉਹਨੇ ਕੱਢ ਕੇ ਤੇ ਵਾਰ ਕਰ ਦਿੱਤਾ ਮੇਰੇ ਬ੍ਰਦਰ ਤੇ। ਨਾਲੇ ਕਹਿੰਦਾ ਸੀ ਤੁਹਾਨੂੰ, ਨਾਲ ਮੇਰੇ ਬਜ਼ੁਰਗ ਸੀਗੇ, ਇੱਕ ਮੇਰੇ ਚਾਚਾ ਜੀ ਸੀਗੇ, ਇੱਕ ਮੇਰੇ ਪਾਪਾ ਸੀ ਨਾਲ ਤੇ ਬ੍ਰਦਰ ਸੀ ਅਸੀਂ।
ਜੀ ਮੈਮ, ਕਈ ਜਲੰਧਰ ਸ਼ਹਿਰ ਦੇ ਅੰਦਰ ਕਈ ਇੱਥੇ ਲੋਕ ਜਿਹੜੇ ਨੇ ਠੱਗੀ ਦਾ ਸ਼ਿਕਾਰ ਹੁੰਦੇ ਨੇ ਵੀ ਨਜ਼ਰ ਆਉਂਦੇ ਨੇ। ਬਹੁਤ ਸਾਰੇ ਇੱਥੇ ਜਿਹੜੇ ਆਫਿਸਿਸ ਖੁੱਲੇ ਹੋਏ ਨੇ, ਉਹ ਬਿਨਾਂ ਲਾਇਸੈਂਸ ਤੋਂ ਖੁੱਲੇ ਹੋਏ ਨੇ। ਲੇਕਿਨ ਜੇ ਗੱਲ ਕੀਤੀ ਜਾਵੇ ਹੁਣ ਜਿੱਦਾਂ ਤੁਸੀਂ ਇਲਜ਼ਾਮ ਲਗਾਉਂਦੇ ਪਏ ਹੋ ਕਿ ਉਹ ਜਿਹੜੇ ਵਿਅਕਤੀ ਨੇ ਉਹ ਤਾਂ ਉਹਨਾਂ ਦੋ ਨੰਬਰ 'ਚ ਤੁਹਾਡੇ ਨਾਲ ਗੱਲ ਕੀਤੀ, ਇਹ ਕਦੋਂ ਕਦੋਂ ਗੱਲ ਹੋਈ? ਮਤਲਬ ਅੱਜ ਕੀਤੀ ਗਈ ਜਾਂ ਪਹਿਲਾਂ ਤੋਂ ਕਰਦੇ ਆਏ ਨੇ?
ਸਰ, ਦੋ ਕੁ ਪਹਿਲੇ ਵੀ ਗਈ ਸੀ ਮੈਂ ਤੇ ਉਦੋਂ ਵੀ ਇਹੀ ਗੱਲ ਕਹਿੰਦੇ ਸੀਗੇ। ਉਦੋਂ ਮੈਂ ਇਕੱਲੀ ਸੀ, ਮੇਰੇ ਛੋਟੇ ਛੋਟੇ ਬੱਚੇ ਨੇ ਦੋ ਤੇ ਫਿਰ ਹੁਣ ਮੇਰੇ ਬ੍ਰਦਰ ਆਏ ਸੀ ਬਾਹਰੋਂ, ਮੈਂ ਉਹਨਾਂ ਨੂੰ ਨਾਲ ਲੈ ਕੇ ਗਈ ਤੇ ਉਦੋਂ ਤੋਂ ਬਸ ਇਹੀ ਕਹੀ ਜਾ ਰਹੇ ਨੇ ਕਿ ਦੋ ਨੰਬਰ ਵਿੱਚ ਤੁਹਾਨੂੰ ਕੈਨੇਡਾ ਭੇਜ ਦਿੰਦੇ ਆ, ਦੋ ਨੰਬਰ 'ਚ ਤੁਹਾਨੂੰ ਕੈਨੇਡਾ ਭੇਜ ਦਿੰਦੇ। ਮੈਂ ਕਿਹਾ ਮੈਂ ਦੋ ਨੰਬਰ 'ਚ ਨਹੀਂ ਜਾਣਾ ਹੈਗਾ ਤੇ ਜਿਹੜੀ ਸਾਡੀ ਗੱਲ ਹੋਈ ਹੈ ਅਸੀਂ ਉਹੀ ਕਰਨੀ ਹੈ। ਤੇ ਅੱਜ ਉਹੀ ਅਕੋਰਡਿੰਗ ਅਸੀਂ ਗੱਲ ਹੀ ਕਰਨ ਗਏ ਸੀਗੇ ਤੇ ਉਹਦੇ ਤੇ ਉਹਨਾਂ ਨੇ ਲੜਾਈ ਝਗੜਾ ਕੀਤਾ।
ਕੌਣ ਕੌਣ ਗਿਆ ਸੀ ਆਫਿਸ ਦੇ ਵਿੱਚ ਅੱਜ?
ਆਫਿਸ 'ਚ ਮੇਰੇ ਚਾਚਾ ਜੀ ਗਏ ਸੀਗੇ ਨਾਲ, ਤੇ ਨਾਲ ਮੇਰੇ ਪਾਪਾ ਗਏ ਸੀ ਤੇ ਨਾਲ ਮੇਰਾ ਬ੍ਰਦਰ ਸੀ।
ਤੇ ਕੱਲ ਇਹ ਤੁਹਾਡੇ ਬ੍ਰਦਰ ਉੱਤੇ ਹੀ ਜਿਹੜਾ ਹੱਥ ਚੱਕਿਆ ਗਿਆ ਜਾਂ ਹੋਰ ਵੀ ਕਿਸੇ ਦੇ ਮਾਰਿਆ ਗਿਆ?
ਹਾਂਜੀ, ਉਹ ਸਾਰਿਆਂ ਦੀ ਲੱਗੀ ਸੀਗੀ ਜੇ ਹੱਥੋਂ ਪਾਈ ਉਹਨਾਂ ਨੇ ਸਾਰਿਆਂ ਨੇ ਕੀਤੀ। ਉਹ ਚਾਰ ਜਣੇ ਸੀਗੇ, ਚਾਰ ਪੰਜ ਜਣੇ ਸੀ ਤੇ ਉਹਨਾਂ ਨੇ ਹੱਥੋਂ ਪਾਈ ਕੀਤੀ ਸੀ ਸਾਰਿਆਂ ਨੇ।
ਜਿਹੜੀ ਤੁਹਾਡੇ ਬ੍ਰਦਰ ਨੇ ਪਿਸਟਲ ਮਾਰੀ ਆ, ਉਹਦਾ ਨਾਮ ਕੀ ਆ? ਕੋਈ ਯਾਦ?
ਉਹਨਾਂ ਦਾ ਨਾਮ
ਪਿਸਟਲ ਦਾ ਨਾਮ?
ਹਾਂ, ਨਹੀਂ ਨਹੀਂ, ਪਿਸਟਲ ਦਾ ਨਾਮ ਨਹੀਂ, ਜਿਹਨੇ ਤੁਹਾਡੇ ਬ੍ਰਦਰ ਦੇ ਪਿਸਟਲ ਮਾਰੀ ਸਿਰ ਤੇ, ਉਹ ਕੀ ਨਾਮ ਲੜਕੇ ਦਾ?
ਕਿਹਨਾਂ ਵੱਲੋਂ ਮਾਰੀ ਗਈ?
ਉਹਨਾਂ ਦਾ ਨਾਮ ਮਨਿੰਦਰ ਸਿੰਘ ਵੱਲੋਂ, ਜਿਹੜਾ ਮੇਨ ਹੈ ਮਨਿੰਦਰ ਸਿੰਘ।
ਜੀ।
ਉਹਨਾਂ ਨੇ ਮਾਰੀ।
ਮੇਨ ਏਜੰਟ ਨੇ?
ਹਾਂਜੀ।
ਠੀਕ।
ਮੇਨ ਏਜੰਟ ਨੇ ਉਹਨਾਂ ਦੀ ਕੱਢ ਕੇ ਪਿਸਟਲ ਤੇ ਕਹਿੰਦਾ ਸੀ ਸਾਰਿਆਂ ਨੂੰ ਮਾਰਾਂਗੇ, ਤੁਹਾਨੂੰ ਸਾਰਿਆਂ ਨੂੰ ਮਾਰਾਂਗੇ। ਤੇ ਕਿਹਾ ਅਸੀਂ ਆਪਣਾ ਪੈਸੇ ਲੈਣ ਆ ਰਹੇ ਹਾਂ ਤੇ ਸਾਨੂੰ ਤੇ ਸਾਡਾ ਪਾਸਪੋਰਟ ਦੇ ਦਿਓ, ਅਸੀਂ ਦੋ ਨੰਬਰ 'ਚ ਨਹੀਂ ਜਾਣਾ। ਤੇ ਇਹਦੇ ਅਕੋਰਡਿੰਗ ਹੀ ਉਹਨਾਂ ਨੇ ਫਿਰ ਸਾਨੂੰ ਹੱਥੋਂ ਪਾਈ।
ਠੀਕ ਹੈ ਮੈਮ।
हमारे पास एक कंप्लेंट हरपिंदरजीत कौर के द्वारा दी गई थी। उसकी हमने पूरी इन्वेस्टिगेशन की। तो उसके बाद जो बनती का कार्रवाई थी, वो हमने मुकदमा जो मनिंदर सिंह ट्रैवल एजेंट है, उस पर दर्ज किया। उसने 25 लाख रुपया लिए थे उनसे और चार पासपोर्ट थे उनके पास। तो जो सेक्शन बनती थी, जैसे हमने उसके खिलाफ 115 sub section 2, 126, 316 sub section 3 arms act और 13 पीटीपी एक्ट के तहत हमने उसके खिलाफ मामला दर्ज किया है।
तो कहाँ के लिए इसने 25 लाख रुपया और पासपोर्ट क्यों रखे थे?
कनाडा के लिए इसने 25 लाख रुपए, जो कंप्लेंट ने हमें बताया, और चार पासपोर्ट एक साल से उसको ख़राब कर रहा था।
तो किन लोगों के पासपोर्ट थे?
वो ये जो कंप्लेनेंट है, उसके बच्चों के थे, उसके थे।
अच्छा, तो ये डोंकी लगाकर भेजता था?
हरपिंदर कौर। हाँ, वो भी हम जो एंगल है, उसको भी हम वेरीफाई कर रहे हैं कि ये कैसे करता था। पहली तो बात यह है कि जो इतने पैसे ये ले नहीं सकता, इसके पास जो लाइसेंस है वो कंसल्टेंसी का है। ये कंसल्ट कर सकता है, 8-10 हज़ार फीस हो सकती है, लेकिन इतनी थोड़ी कोई लाखों के हिसाब से पैसे ले लेगा।
मतलब कई लोग हैं जो कंसल्टेंसी के नाम पर फर्जी ट्रैवल एजेंट का धंधा कर रहे हैं।
हाँ, जो भी आएगा, अभी हमने पिछले दिनों में जलंधर हाइट की तरफ उधर भी एक मुकदमा दर्ज हुआ है, तो जो ऐसा करेगा उसके खिलाफ भी कानूनी कार्रवाई की जाएगी।
तो अभी तक कितने मामले दर्ज किए गए ऐसे जो फर्जी ट्रैवल एजेंट का काम कर रहे हैं?
अभी तो इतना डाटा मेरे पास नहीं है कि कितने दर्ज हुए हैं, लेकिन जो हमारे आ जाता है ध्यान में कि कोई गलत कर रहा है तो उस पर जो कार्रवाई कानून के बाद बनती है, की जाती है।
अमेरिका से भी 104 लोग डिपोर्ट हुए, 30 पंजाब के हैं। बताया जा रहा है कि जलंधर के कुछ ट्रैवल एजेंट हैं जिनके द्वारा डोंकी लगाकर उन्हें बेचा भी गया। कुछ वीडियो भी सामने आई है डोंकी वाली कि कैसे बॉर्डर पार किए जाते थे। तो अभी तक किसी को लेकर शिकायत दर्ज हुई है? किसी ने बताया कि कौन कौन लोग थे अभी तक?
मेरे पास तो ऐसी कोई शिकायत नहीं अभी तक आई। अगर कोई शिकायत ऐसी मुझे मार्क सीपी साहब करते हैं तो उस पर जो प्रॉपर इंक्वायरी होकर करेंगे और जो कार्रवाई बनती है कानून के मुताबिक वो की जाएगी उनके खिलाफ।
सर, जाली पेपर को लेकर भी गोयल नाम के किसी व्यक्ति पे जो मुकदमा दर्ज किया गया था जलंधर हाइट्स जमशेद थाने में, उसको लेकर इनके भी ताल्लुकात उनसे हो सकते हैं the Maninder के?
हाँ, वो हम इन्वेस्टिगेशन कर रहे हैं। उसमें हमारे मेरे सीनियर ऑफिसर हैं एसपी साहब, एचपी साहब, वो हमारे सिटी के हेड हैं और मैं उसके साथ उनके साथ हूँ। तो अभी हम उसकी इंक्वायरी कर रहे हैं, कौन कौन से लोग उसमें शामिल हैं, वो हम थोड़े दिनों में वो देख लेंगे।
आपने बताया कि एक और जो किसी पे मामला दर्ज किया गया था, वो कौन है व्यक्ति जिस पे किया गया?
वो सदर थाने में मुकदमा दर्ज हुआ है। एक संदीप नाम का लड़का है और उसके साथ ही एक दूसरा लड़का जोध था, जोधवीर।
ये भी ट्रैवल एजेंट का
हाँ, ये ट्रैवल एजेंट का बिना लाइसेंस के काम कर रहे थे और उसके आगे जो फर्दर आगे चले हैं, दो आदमी आगे नॉमिनेट हुए हैं, एक राहुल नाम का है और दूसरा उसके साथ एक प्रदीप थिंद नाम का आदमी है।
सर, जितने भी अभी कितनों की अरेस्टिंग हो चुकी है इस केस में और कितने फरार हैं?
अभी हमने नोटिस दिया है उनको, जो पहले था ऐसा है, जो 420 का केस होता है ना, उसमें हमें नोटिस देना पड़ता है, तो जो आदमी हमें वांटेड थे हमने उसको नोटिस जारी किया है।
जी।